ਕਾਫੀ ਸਮੇਂ ਤੋਂ ਧੱਕਾ ਹੋ ਰਿਹਾ, ਧੱਕਾ ਹੀ ਕਹਿ ਸਕਦਾ ਮੈਂ, ਕਿਉਂਕਿ ਸਾਡੇ ਹਲਕੇ ਦਾ ਉਮੀਦਵਾਰ ਨਹੀਂ ਹੁੰਦਾ। ਸਾਡੇ ਛੋਟੇ ਪਿੰਡਾਂ ਦੇ ਵਰਕਰ, ਪਿੰਡਾਂ ਦੇ ਲੀਡਰ ਇਸ ਗੱਲ 'ਚ ਬਹੁਤ ਮਹਿਸੂਸ ਕਰਦੇ ਆ। ਵੋਟਾਂ ਪਾਰਟੀ ਦੇ ਹੁਕਮ ਅਨੁਸਾਰ ਪਾਉਂਦੇ ਆ, ਕਈ ਵਾਰੀ ਜਿੱਤੇ ਆ, ਕਈ ਵਾਰੀ ਹਾਰੇ ਆ, ਪਰ ਘਟਨਾ ਜਿਹੜੀ ਹੈਗੀ ਆ, ਜਦੋਂ ਬਾਕੀ 5-4 ਸਾਲ ਦੀ ਹੁੰਦੀ, ਭਾਵੇਂ ਸਰਕਾਰ ਹੋਵੇ ਸਾਡੀ, ਤਦ ਵੀ ਅਗਲੇ ਤਾਂ ਹੁਣ ਪੰਜਾਬ ਸਰਕਾਰ ਨੂੰ ਪਹੁੰਚ ਥੋੜ੍ਹਾ ਕਰ ਸਕਦੇ, ਉਹ ਇੱਥੇ ਹੀ ਕਰਨਗੇ। ਜੇ ਇੱਥੇ ਦਾ ਲੋਕਲ ਨਾ ਲੀਡਰ ਹੋਵੇ, ਲੋਕਲ ਨਾ MLA ਹੋਵੇ, ਜਾਂ ਜਿਹਨੇ ਇਲੈਕਸ਼ਨ ਲੜੀ ਹੋਵੇ ਉਹ ਇੱਥੇ ਦਾ ਨਾ ਹੋਵੇ, ਉਹ ਫਿਰ ਲੱਭਦੇ ਨਹੀਂ। ਪਿੱਛੇ ਸਾਡਾ ਇਹ 12-15 ਸਾਲ ਤੋਂ ਇਹ ਤਜਰਬਾ। ਇਸ ਕਰਕੇ ਜਿਹੜਾ ਕਿ ਮੇਰੇ ਭਰਾਵਾਂ ਨੇ ਸਵਾਲ ਕੀਤਾ, ਉਹ ਇਹ ਆ ਵੀ ਅਸੀਂ ਡਰਦੇ ਮਾਰੇ, ਪਿਛਲੇ ਡਰਦੇ ਮਾਰੇ ਵੀ ਸਾਡੇ ਨਾਲ ਇੱਦਾਂ ਹੋਇਆ, ਕਿਤੇ ਇੱਦਾਂ ਦੀ ਗੱਲ ਹੁਣ ਵੀ ਨਾ ਹੋ ਜਾਏ, ਇਸ ਕਰਕੇ ਚੌਕਸ ਕਰਦੇ ਆ ਹਾਈ ਕਮਾਂਡ ਨੂੰ ਵੀ। ਸਾਡੇ ਵਰਕਰ ਤਾਂ ਸਾਡੇ ਕੋਲ ਇਹ ਗੱਲ ਕਹਿੰਦੇ ਆ ਵੀ ਸਾਡੇ ਕੋਲ ਤੁਸੀਂ ਤਾਂ ਨਾ ਫਿਰ ਇੱਦਾਂ ਦੀ ਗੱਲ ਕਹਿਣ ਆਇਓ, ਜੇ ਤੁਸੀਂ ਸਾਡੀ ਗੱਲ ਹਾਈ ਕਮਾਂਡ ਤੱਕ ਪਹੁੰਚਾਉਂਦੇ ਨਹੀਂ। ਤੁਹਾਡੇ ਇੱਥੇ ਦੇ ਲੀਡਰਾਂ 'ਚ ਕੋਈ ਤਾਕਤ ਨਹੀਂ ਇਲੈਕਸ਼ਨ ਲੜਨ ਦੀ, ਤੁਹਾਡੇ ਕੋਲ ਕੋਈ ਐਸਾ ਤਰੀਕਾ ਨਹੀਂ ਟਿਕਟ ਲੈਣ ਦਾ, ਕੋਈ ਤੁਹਾਡੇ ਕੋਲ ਇਹ ਐਸਾ ਕੋਈ ਤਰੀਕਾ ਨਹੀਂ ਵੀ ਤੁਸੀਂ ਇਹਦੇ ਯੋਗ ਹੋਵੋ ਵਿਧਾਨ ਸਭਾ ਦੇ। ਇੰਨੇ 30-30, 40-40 ਸਾਲ ਦੇ ਹੋ ਗਏ, ਤੇ ਕਾਰਨ ਕਿਆ ਹੈ, ਕਮੀ ਕਿਆ ਆ? ਕਿਆ ਤੁਹਾਡੇ ਸੰਬੰਧ ਹੈ ਨਹੀਂ ਪ੍ਰਧਾਨ ਦੇ ਨਾਲ? ਵੀ ਕਿਸ ਕਰਕੇ ਤੁਹਾਨੂੰ ਇਗਨੋਰ ਕਿਉਂ ਕੀਤਾ ਜਾਂਦਾ? ਇਸ ਕਰਕੇ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਇਹ ਸਾਡਾ ਸੁਝਾਅ ਆ, ਪਾਰਟੀ ਲਈ ਵੀ ਆ ਤੇ ਇਲਾਕੇ ਸਾਡੇ ਭਾਈਚਾਰੇ ਲਈ ਵੀ ਆ, ਵੀ ਅਸੀਂ ਇਕਜੁੱਟ ਹੋ ਕੇ ਪ੍ਰਧਾਨ ਸਾਹਿਬ ਨੂੰ ਇਹ ਸੁਨੇਹਾ ਦੇਵਾਂਗੇ ਕਿ ਤੁਸੀਂ ਪੈਸੇ ਦਿੱਤਾ ਵੀ ਹੈ ਇੱਕ ਜਗ੍ਹਾ ਤੇ, ਪਰ ਪ੍ਰਧਾਨ ਸਾਹਿਬ ਨਾਲ ਸਿੱਧੀ ਸਾਡੀ ਹਜੇ ਮਿਲਣੀ ਨਹੀਂ ਹੋਈ। ਉਹ ਕੁਛ ਦਿਨਾਂ 'ਚ, ਪੰਜਾਂ ਚੌਂ ਦਿਨਾਂ 'ਚ ਹੋ ਜਾਣੀ ਆ। ਤੇ ਉਹ ਤੋਂ ਬਾਅਦ ਅਸੀਂ ਉਹ ਸਾਡੇ ਇਲਾਕੇ ਵਿੱਚ ਸਾਡੇ ਚੋਣਵੇਂ ਵਰਕਰਾਂ ਨੂੰ ਸੱਦ ਕੇ, ਪੁੱਛ ਕੇ, ਸਾਡੇ ਚੋਣਵੇਂ ਵਰਕਰਾਂ ਚੋਂ ਕਿਸੇ ਨੂੰ ਵੀ, ਜਿਹਨੂੰ ਵੀ ਕਹਿ ਦੇਣਗੇ, ਉਹ ਹਲਕਾ ਨਵਾਂ ਸ਼ਹਿਰ ਨਾਲ ਸੰਬੰਧਿਤ ਹੋਵੇ, ਉਹਦੇ ਲਈ ਅਸੀਂ ਜੀ ਜਾਨ ਨਾਲ, ਪੈਸਿਆਂ ਦੀ ਕਮੀ ਹੋਊਗੀ, ਉਹ ਵਰਕਰ ਕੋਲ ਸਾਰੇ ਇਕੱਠੇ ਹੋ ਕੇ ਦੇਵਾਂਗੇ। ਅਸੀਂ ਕੋਈ ਖਰਚਾ ਹੀ ਨਹੀਂ ਚੜ੍ਹਨ ਦਿੰਦੇ ਉਸ ਉਮੀਦਵਾਰ 'ਤੇ, ਪਰ ਉਮੀਦਵਾਰ ਸਾਡੇ ਹਲਕੇ ਦਾ ਹੋਵੇ ਔਰ ਅਕਾਲੀ ਦਲ ਦਾ ਵਫਾਦਾਰ ਹੋਵੇ। ਇਹ ਪ੍ਰਧਾਨ ਜੀ ਨੇ ਦੇਖਣਾ ਵੀ ਕਿਹੜਾ ਉਹਨਾਂ ਨਾਲ ਟਿਕਦਾ, ਕਿਹੜਾ ਛਾਂਟੀ ਵਾਲਾ, ਕਿਹੜਾ, ਉਹ ਨਹੀਂ ਦੇਖਣਾ। ਪਰ ਛਾਂਟਣ ਨਵੇਂ ਸ਼ਹਿਰ ਤੋਂ, ਨਵੇਂ ਸ਼ਹਿਰ ਤੋਂ ਇਹ ਦੱਸ ਦੇਣ ਜੇ ਸਾਡੇ ਕਿਸੇ ਵਰਕਰ ਨੇ ਐਸੇ ਨੇ ਕਿਤੇ ਪਿੱਠ ਦਿਖਾਲੀ ਹੋਵੇ। ਅੱਜ ਵੀ ਬਹੁਤ ਜਗ੍ਹਾ ਧੜੇ ਬਣੇ ਆ, ਬਹੁਤ ਜਗ੍ਹਾ ਹੋਇਆ, ਪਰ ਇੱਕ ਨਵਾਂ ਸ਼ਹਿਰ ਜ਼ਿਲ੍ਹਾ ਐਸਾ ਆ, ਇੱਕ ਵੀ ਵਰਕਰ ਬਾਹਰ ਨਹੀਂ ਗਿਆ। ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਸੁਖਬੀਰ ਬਾਦਲ ਜੀ ਦੇ ਨਾਲ ਵਾ ਤੇ ਉਹਨਾਂ ਦੇ ਹਰ ਹੁਕਮ ਦੇ ਨਾਲ ਵਾ। ਇਹ ਹੁਣ ਵੀ ਇਹੀ ਆ, ਪਰ ਇਹਨੂੰ ਪੱਕਾ ਰੱਖਣ ਲਈ ਸਾਨੂੰ ਚਾਹੀਦਾ ਵਰਕਰਾਂ ਦੀ ਗੱਲ ਸੁਣ ਕੇ ਅਮਲ 'ਚ ਲਿਆ ਕੇ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਸ਼ਹਿਰ ਹਲਕੇ ਦਾ ਇਹ ਬੰਦਾ ਸਾਨੂੰ ਲਾਇਆ ਜਾਵੇ ਇੰਚਾਰਜ ਤੇ ਉਹੀ ਪ੍ਰਧਾਨ, ਦੂਆ ਉਹੀ ਇਲੈਕਸ਼ਨ 'ਚ ਉਮੀਦਵਾਰ ਹੋਵੇ, ਉਹਨੂੰ ਅਸੀਂ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਟਿਕਟ ਪਾਵਾਂਗੇ। ਚਾਹੇ ਮੋਹਰਲਾ ਜਿੱਡਾ ਮਰਜ਼ੀ ਖੱਬੀ ਖਾਨ ਹੋਵੇ, ਉਹਨੂੰ ਅਸੀਂ ਹਰਾਉਣ ਦੇ ਸਮਰੱਥ ਹਾਂ। ਪਰ ਜੇ ਸਾਨੂੰ ਸੁਣ ਕੇ, ਸਾਡੇ ਮੁਤਾਬਕ ਸਾਨੂੰ ਸੁਣ ਕੇ ਵਰਕਰਾਂ ਚੋਂ ਛਾਂਟੀ ਕਰਕੇ, ਹਲਕੇ ਦੇ ਲੋਕਲ ਵਰਕਰਾਂ ਚੋਂ ਛਾਂਟੀ ਕਰਕੇ ਬੰਦਾ ਤਿਆਰ ਕਰਕੇ ਦਿੱਤਾ ਜਾਵੇ। ਇੰਨਾ ਕੁਝ ਕਹਿੰਦਾ ਮੈਂ ਆਸ ਕਰਦਾ ਵੀ ਸਾਡੀ ਹਾਈ ਕਮਾਂਡ ਵੀ ਮੰਨੂਗੀ। ਅਸੀਂ ਤਾਂ ਸਾਰੇ ਇਕੱਠੇ ਹਾਂ ਇੱਥੇ, ਦੋ ਕੋਈ ਨਹੀਂ।
ਤੁਹਾਡੇ ਚੋਂ ਟਿਕਟ ਦੇ ਦਾਅਵੇਦਾਰ ਕੌਣ ਕੌਣ ਹੈ ਜੀ?
ਹਾਂਜੀ।
ਜੇ ਮੰਨ ਲਓ ਤੁਹਾਡੇ ਪ੍ਰਧਾਨ ਜੀ ਸਵਾਲ ਕਰਨ।
ਜਿਹਨੂੰ ਮਰਜ਼ੀ ਮਨ ਸਾਨੂੰ ਪੁੱਛੂਗੇ ਤਾਂ ਅਸੀਂ ਦੱਸਾਂਗੇ। ਅਸੀਂ ਸਾਰੇ ਪਾਰਟੀ ਲਈ ਕੰਮ, ਦੇਖੋ, ਅਸੀਂ ਕਰਦੇ ਪਾਰਟੀ ਲਈ ਕੰਮ। ਪਾਰਟੀ ਜਿਹੜਾ ਵੀ ਸਿਆਸਤ ਕੰਮ ਕਰਦਾ ਅਕਾਲੀ ਦਲ ਦੇ ਵਿੱਚ, ਉਹ ਸਿਆਸੀ ਆ, ਉਹ ਐਮਐਲਏ ਵੀ ਬਣ ਸਕਦਾ, ਉਹ ਐਮਪੀ ਵੀ ਬਣ ਸਕਦਾ। ਅਸੀਂ ਸਾਰੇ ਇਸ ਗੱਲ ਦੇ ਕਾਬਲ ਹਾਂ, ਪਰ ਸਾਡੇ ਤੇ ਹੱਥ ਜਿਹੜੀ ਪਾਰਟੀ ਜਿਹਦੇ ਤੇ ਰੱਖੂਗੀ, ਉਹੀ ਤਿਆਰ ਆ, ਉਹਦੇ ਮਗਰ ਅਸੀਂ ਸਾਰੇ ਤਿਆਰ ਹਾਂ। ਸਾਡੇ ਤੋਂ ਇੱਦਾਂ ਕੋਈ ਨਹੀਂ ਆਵੇ ਵੀ ਆਹ ਨੂੰ ਕਰਨ, ਪਰ ਸਾਡੇ ਹਲਕੇ ਦਾ ਹੋਣਾ ਚਾਹੀਦਾ।
ਹਾਂਜੀ।
ਜਾਂ ਹੋਰ ਕੁਛ ਵੀ ਵੰਡੇ ਬਿਨਾਂ।